8 ਸਾਲ ਦੀ ਬੱਚੀ ਨਾਲ ਜ਼ਬਰ ਜਨਾਹ ਦੀ ਕੋਸ਼ਿਸ਼ ਪੜ ਕੇ ਪਿੰਡ ਦੇ ਲੋਕ ਥਾਣੇ ਹੋਏ ਇਕੱਠੇ ਦੋਸ਼ੀ ਨੌਜਵਾਨ ਦੱਸਿਆ ਜਾ ਰਿਹਾ ਮਾਨਸਿਕ ਤੌਰ ਤੇ ਪਰੇਸ਼ਾਨ ਪੁਲਿਸ ਜ਼ਿਲ੍ਹਾ ਗੁਰਦਾਸਪੁਰ ਦੇ ਥਾਣਾ ਕੱਲਾ ਨੌਰ ਦੇ ਤਹਿਤ ਹੋਂਦ ਦੇ ਇੱਕ ਪਿੰਡ ਵਿੱਚ ਰਹਿਣ ਵਾਲੀ 8 ਸਾਲ ਦੀ ਇੱਕ ਬੱਚੀ ਨਾਲ ਛੇੜਛਾੜਨੀ ਅਤੇ ਜ਼ਬਰ ਜਨਾਹ ਕਰਨ ਦੀ ਕੋਸ਼ਿਸ਼ ਕਰਨ ਦੀ ਖਬਰ ਸਾਹਮਣੇ ਆਈ ਹੈ ਅੱਲਕੇ ਇੱਕ ਨੌਨੀ ਹਰਕਤ ਕਰਨ ਵਾਲਾ ਨੌਜਵਾਨ ਮਾਨਸਿਕ ਤੌਰ ਤੇ ਪਰੇਸ਼ਾਨ ਦੱਸਿਆ ਜਾ ਰਿਹਾ ਹੈ ਅਤੇ ਕਿਹਾ ਜਾ ਰਿਹਾ ਹੈ ਕਿ ਪਹਿਲਾਂ ਵੀ ਉਹ ਪਿੰਡ ਦੀਆਂ ਔਰਤਾਂ ਦਾ ਪਿੱਛਾ ਕਰਕੇ ਉਹਨਾਂ ਨੂੰ ਤੰਗ ਪਰੇਸ਼ਾਨ ਕਰਦਾ ਰਹਿੰਦਾ ਹੈ ਪਰ ਛੋਟੀ ਬੱਚੀ ਨਾਲ ਮਾੜੀ ਹਰਕਤ ਹੋਣ ਨਾਲ ਪਿੰਡ ਵਾਸੀ ਤੇ ਮਸੀਹ ਭਾਈਚਾਰੇ ਦੇ ਆਗੂ ਕਾਫੀ ਭੜਕੇ ਹੋਏ ਹਨ ਅਤੇ ਨੌਜਵਾਨ ਦੇ ਖਿਲਾਫ ਕਾਰਵਾਈ ਕਰਨ ਦੀ ਮੰਗ ਕਰ ਰਹੇ ਹਨ ਬੱਚੀ ਦੇ ਪਿਤਾ ਅਤੇ ਪਿੰਡ ਵਾਸੀਆਂ ਦਾ ਦੋਸ਼ ਹੈ ਕਿ ਜਦੋਂ ਉਹ ਕਥਿਤ ਦੋਸ਼ੀ ਦੇ ਘਰ ਉਸਦੇ ਮਾਪਿਆਂ ਨੂੰ ਘਟਨਾ ਦੀ ਜਾਣਕਾਰੀ ਦੇਣ ਗਏ ਤਾਂ ਉਨ੍ਹਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਗਈਆਂ ਦੂਜੇ ਪਾਸੇ ਪਿੰਡ ਵਾਸੀਆਂ ਅਤੇ ਮਸੀਹ ਆਗੂਆਂ ਦਾ ਕਹਿਣਾ ਹੈ ਕਿ ਮਾਮਲੇ ਨੂੰ ਕਥਿਤ ਦੋਸ਼ੀ ਲੜਕੇ ਦੀ ਮਾਨਸਿਕ ਪਰੇਸ਼ਾਨੀ ਤੇ ਚਲਦੇ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪਰ ਜੇਕਰ ਇਸ ਵਾਰ ਉਸ ਨੂੰ ਬਖਸ਼ ਦਿੱਤਾ ਗਿਆ ਤਾਂ ਉਹ ਅੱਗੇ ਵੀ ਅਜਈਆਂ ਹਰਕਤਾਂ ਕਰਦਾ ਰਹੇਗਾ ਇਸ ਲਈ ਉਹਨਾਂ ਵੱਲੋਂ ਬੱਚੀ ਨੂੰ ਇਨਸਾਫ ਦਿਵਾਉਣ ਲਈ ਸੰਘਰਸ਼ ਕਰਨ ਦੀ ਲੋੜ ਪਈ ਤਾਂ ਉਹ ਪਿੱਛੇ ਨਹੀਂ ਹਟਣਗੇ ਉਧਰ थाना ਕਲਾਂ ਨੌਰ ਦੇ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਬੱਚੀ ਦੇ ਪਰਿਵਾਰ ਦੇ ਬਿਆਨ ਲੈ ਲਏ ਗਏ ਹਨ ਅਤੇ ਮਾਮਲੇ ਦੀ ਜਾਂਚ ਲਈ ਮੈਲਾ ਪੁਲਿਸ ਅਧਿਕਾਰੀ ਨੂੰ ਲਗਾ ਦਿੱਤਾ ਗਿਆ ਹੈ ਮਾਮਲੇ ਵਿੱਚ ਕਥਿਤ ਦੋਸ਼ੀ ਦੀ ਗ੍ਰਿਫਤਾਰੀ ਦੀ ਕੋਸ਼ਿਸ਼ ਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ ਤੁਸੀਂ ਦੇਖ ਰਹੇ ਹੋ న్యూਸ ਰੀਡਰ ਪੰਜਾਬ ਤੇ ਬਿਊਰੋ ਰਿਪੋਰਟ 8 ਸਾਲ ਦੀ ਕੁੜੀ ਆ ਤੇ ਮਰਨਾ ਇਹਦੇ ਨਾਲ ਗਲਤ ਕੰਮ ਹੋਇਆ ਜੀ ਤੇ ਮੈਂ ਘਰ ਗਿਆ ਵਾਂ ਤੇ ਘਰੋਂ ਗਾੜੀਆਂ ਉਹਨਾਂ ਨੂੰ ਗਿਆ ਵੀ ਚਲ ਹੁੰਦਾ ਹੀ ਆ ਮਾਪਿਆਂ ਨੂੰ ਮੈਂ ਗਿਆ ਘਰ ਤੇ ਉਹ ਸਭ ਅੱਗੇ ਮੇਰੇ ਦਿਵਾਲੇ ਹੋ ਗਏ ਧਮਕੀਆਂ ਦਿੰਦੇ ਆ ਤੈਨੂੰ ਗੋਲੀਆਂ ਮਾਰ ਦਿੰਦੀ ਆ ਉਹ ਕਰਦੇ ਨਾ ਤੇ ਇਹ ਕੁੜੀ ਘਰ ਆਈ ਜਦੋਂ ਉਦੋਂ ਪਤਾ ਲੱਗਾ ਮੈਨੂੰ ਵੀ ਕਾਕੇ ਕੀ ਹੋਇਆ ਕਹਿੰਦੀ ਮੈਨੂੰ ਨੇ ਲਾੜੇ ਨੇ ਕੁਛ ਕਰਤਾ ਉਹ ਵੀ ਪੁੱਛਣੇ ਆ ਕਿ ਇਹਦੇ ਫੁੱਲ ਸਾਲ ਲੇ ਕੇ ਇੰਟਰਵਿਊ ਕੋਈ ਗੱਲ ਨਹੀਂ ਕਰਦੇ ਕਾਰਵਾਈ ਇਹ ਛੋੜੀ ਜੀ ਬੇਟੀ ਆ ਤੇ ਇਹਦੇ ਨਾਲ ਬਹੁਤ ਹੀ ਗਲਤ ਕੰਮ ਹੋਇਆ ਵਾ ਤੇ ਉਹ ਗਲਤ ਕੰਮ ਉਹ ਉਹਦੇ ਨਾਲ ਲਾੜਾ ਵਾ ਤੇ ਉਹਦੇ ਪਿਤਾ ਦਾ ਨਾਮ ਆ ਗੁਰਮukh ਸਿੰਘ ਜਿਹੜੇ ਲਾੜੇ ਦੁਆਰਾ ਇਹਦੇ ਨਾਲ ਮਾੜਾ ਕੰਮ ਕੀਤਾ ਗਿਆ ਵਾ ਤੇ ਬਹੁਤ ਹੀ ਇਸ ਮਤਲਬ ਦੁਖਦਾਇਕ ਘਟਨਾ ਵਾ ਤੇ ਮਤਲਬ ਜਦੋਂ ਇਹਦੇ ਪਿਤਾ ਨੂੰ ਪਤਾ ਲੱਗਾ ਦੀ ਮਾਂ ਨੂੰ ਪਤਾ ਲੱਗਾ ਕਿ ਦੌਰ ਕਿਤੇ ਇਹਦੇ ਘਰ ਨੂੰ ਗਏ ਆ ਲਾੜੇ ਨੂੰ ਮਤਲਬ ਮਾਰ ਕੁੱਟਣ ਵਾਸਤੇ ਕਿਉਂਕਿ ਜਦੋਂ ਇਹ ਗਲਤ ਕੰਮ ਕਰਤਾ ਵਾ ਤੇ ਮਾਂ ਬਾਪ ਦੇ ਕੋਲੋਂ ਨਹੀਂ ਜੜਿਆ ਜਾਂਦਾ ਤੇ ਕਿਉਂਕਿ ਉਹਨਾਂ ਦੇ ਕੋਲੋਂ ਨਹੀਂ ਜੜਿਆ ਗਿਆ ਉਹ ਉਹਦੇ ਘਰ ਵਿੱਚ ਗਏ ਤੇ ਲਾੜੇ ਦੇ ਭਤੀਜੇ ਨੇ ਬਾਅਦ ਦੇ ਵਿੱਚ ਆ ਕੇ ਕਹਿੰਦਾ ਕਿ ਜੇ ਮੇਰੇ ਘਰ ਦੇ ਵਿੱਚ ਹੁਣ ਐਂਟਰੀ ਕੀਤੀ ਤਾਂ ਖਬਰਦਾਰ ਜੇ ਮੇਰੇ ਘਰ ਤੇ ਐਂਟਰੀ ਕੀਤੀ ਮੈਂ ਤੈਨੂੰ ਗੋਲੀਆਂ ਨਾਲ ਭੱਡ ਦਾਵਾਂਗਾ ਇਹ ਇੱਕ ਵਾਰੀ ਨਹੀਂ ਇਹ ਸ਼ਬਦ ਯੂਜ਼ ਕੀਤਾ ਕਾਫੀ ਵਾਰੀ ਕੀਤਾ ਕੀਤਾ ਵੀ ਸਾਡੇ ਮਤਲਬ ਮਸੀਹ ਕੌਮ ਦੇ ਤੁਸੀਂ ਆ ਇਹ ਪਰ ਹੁਣ ਕੌਮ ਦੀ ਗੱਲ ਨਹੀਂ ਆ ਇਹ ਇੱਕ ਇਨਸਾਨੀਅਤ ਦੀ ਗੱਲ ਆ ਕਿਉਂਕਿ ਇਹ ਬੇਟੀ ਜਦੋਂ ਆਪਾਂ ਬੇਟੀ ਬੇਟੀ ਦੇ ਨਜ਼ਰੇ ਚ ਵੇਨੇ ਆ ਇਹਦੇ ਵਿੱਚ ਸਾਨੂੰ ਕੋਈ ਧਰਮ ਜਾਤ ਦਾ ਕੋਈ ਇਸ਼ੂ ਨਹੀਂ ਹੁੰਦਾ ਕਿਉਂਕਿ ਬੇਟੀ ਤੇ ਬੇਟੀ ਆ ਜੇ ਅੱਜ ਇਹ ਬੇਟੀ ਨਾਲ ਇਦਾਂ ਦਾ ਕੰਮ ਹੋਇਆ ਵਾ ਉਹ ਮਤਲਬ ਜੇ ਇਹਨਾਂ ਦੇ ਨਾਲ ਇਦਾਂ ਦਾ ਕੰਮ ਹੋਇਆ ਹੁੰਦਾ ਤੇ ਜਿਹੜਾ ਮਤਲਬ ਇਹ ਇਹ ਗੋਲੀਆਂ ਦੀ ਧਮਕੀ ਦੇ ਕੰਮ ਕੀ ਦੇ ਰਿਹਾ ਵਾ ਇਹਦੇ ਕੋਲ ਕੁਝ ਨਾ ਕੁਝ ਹੈਗਾ ਵਾ ਤੇ ਇਹ ਅਸੀਂ ਪੁਲਿਸ ਪ੍ਰਸ਼ਾਸਨਗਾਰੀ ਵੀ ਬੇਨਤੀ ਆ ਕਿ ਇਹਦੇ ਕੋਲ ਇਹ ਜਿਹੜੇ ਹਥਿਆਰ ਜਿਹੜੇ ਆ ਇਹ ਬਰਾਮਤ ਕੀਤੇ ਜਾਣ ਤੇ ਸਾਨੂੰ ਮਤਲਬ ਸੀਐਮ ਸੀਐਮ ਦੇ ਅੱਗੇ ਵੀ ਸਾਨੂੰ ਮਤਲਬ ਬੇਨਤੀ ਆ ਇਸ ਪੰਜਾਬ ਦੇ ਤੇ ਮਤਲਬ ਜਿਹੜੀ ਆ ਇਹ ਜਿਹੜੀ ਘਟਨਾ ਵਾ ਇਹ ਮਤਲਬ ਮੱਦੇ ਨਜ਼ਰ ਰੱਖਦੇ ਹੋਏ ਇੱਥੇ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾਏ ਸਾਨੂੰ ਇਨਸਾਫ ਚਾਹੀਦਾ ਵਾ ਇਸ ਪਰਿਵਾਰ ਨੂੰ ਇਨਸਾਫ ਚਾਹੀਦਾ ਵਾ ਕਿਉਂਕਿ ਜਿਹੜੀ ਕਿਸੇ ਨਾਲ ਵੀ ਇਦਾਂ ਦੀ ਘਟਨਾ ਨਾ ਹੋ ਸਕੇ ਅਸਮਰਨ ਦਾਵਾ ਆਪਣਾ ਮਸੀਹ ਆਗੂ ਮੈਂ ਤੁਹਾਨੂੰ ਅੱਜ ਦੱਸਣਾ ਚਾਹੁੰਦਾ ਕਿ ਅੱਜ ਜਿਹੜੀ ਜ਼ਿਲ੍ਹਾ ਗਰਦਾਪੁਰ ਦੀ ਧਰਤੀ ਦੇ ਉੱਤੇ ਅੱਜ ਐਡਾ ਘਟਾਉਣਾ ਜਿਹੜਾ ਕਾਂਡ ਹੋਇਆ ਜੋ ਕਿ ਸੁਣ ਕੇ ਆਤਮਾ ਜਿਹੜੀ ਅੰਦਰੋਂ ਕੰਬ ਗਈ ਹੈ ਹੋਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇੱਕ ਛੋਟੀ ਜੀ ਬੱਚੀ 5 ਸਾਲ ਦੀ ਬੱਚੀ ਹੈ ਤੈਨੂੰ ਦੱਸਦੇ ਹੋਏ ਬੜਾ ਦੁੱਖ ਹੋ ਰਿਹਾ ਕਿ ਉਸ ਛੋਟੀ ਜੀ ਬੱਚੀ ਦੇ ਨਾਲ ਬੜੀ ਵੱਡੀ ਇੱਕ ਦਰਿੰਦਗੀ ਕੀਤੀ ਗਈ ਹੈ ਉਹਦੇ ਨਾਲ ਰੇਪ ਕੀਤਾ ਗਿਆ ਮੈਂ ਨਾਲ ਦੇ ਨਾਲ ਇਹ ਵੀ ਤੁਹਾਨੂੰ ਦੱਸਣਾ ਚਾਹੁੰਨਾ ਕਿ ਇਹਨੂੰ ਮਸਲੇ ਨੂੰ ਉਲਝਾਉਣ ਵਾਸਤੇ ਕਈ ਜਿਹੜੇ ਆਪਣੇ ਵੱਲੋਂ ਤੱਥ ਪੇਸ਼ ਕਰ ਰਹੇ ਨੇ ਕਿ ਇਹ ਬੰਦਾ ਜਿਹੜਾ ਮੈਂਟਲੀ ਡਿਸਟਰਬ ਹੈ ਔਰ ਮੈਂ ਤੁਹਾਨੂੰ ਇਹ ਗੱਲ ਦੱਸਣੀ ਚਾਹੁੰਨਾ ਕਿ ਪਿੰਡ ਵਾਸੀਆਂ ਤੋਂ ਇਹ ਵੀ ਪਤਾ ਚੱਲਿਆ ਕਿ ਬਹੁਤ ਸਾਰੀਆਂ ਲੇਡੀਆਂ ਦੇ ਮਗਰ ਜਾਂ ਬੱਚਿਆਂ ਦੇ ਮਗਰ ਇਹ ਪਹਿਲੇ ਵੀ ਇਦਾਂ ਦੀਆਂ ਕਾਰਮਈਆਂ ਜਿਹੜੀਆਂ ਕਰਦਾ ਸੀ ਔਰ ਜਦੋਂ ਇਹ ਸਾਰੀਆਂ ਗੱਲਾਂ ਦਾ ਸਾਨੂੰ ਪਤਾ ਲੱਗਿਆ ਤੇ ਨਚੋੜ ਇਹ ਨਿਕਲ ਕੇ ਆਉਂਦਾ ਕੇ ਪਿੰਡ ਦੇ ਵਿੱਚ ਇਹ ਘਟਿਆ ਕਿਸਮ ਦੀ ਇਹ ਬੰਦਾ ਜਿਹੜਾ ਜਨੇ ਇਹ ਕਾਰਵਾਈ ਕੀਤੀ ਹੈ ਉਹ ਬੰਦਾ ਪਹਿਲੇ ਵੀ ਇਦਾਂ ਦੀਆਂ ਘਟਨਾਵਾਂ ਨੂੰ ਜਿਹੜਾ ਅੰਜਾਮ ਜਿਹੜਾ ਦੇਣ ਦੀ ਕੋਸ਼ਿਸ਼ ਕਰ ਰਿਹਾ ਸੀ ਕਿ ਆਂ ਇੱਥੋਂ ਤੱਕ ਕਿ ਜਿਹੜੀ ਬੱਚੀ ਦੀ ਮਦਰ ਹੈ ਉਹਨੇ ਵੀ ਆਪਣੀ ਗੱਲ ਜਿਹੜੀ ਰੱਖੀ ਹੈ ਉਹਨੇ ਵੀ ਮੈਨੂੰ ਇਹ ਬੇਨਤੀ ਕੀਤੀ ਹੈ ਕਹਿੰਦੀ ਹੈ ਮੇਰੇ ਪਿੱਛੇ ਵੀ ਜਿਹੜਾ ਵਾ ਕਾਫੀ ਦਿਨਾਂ ਤੋਂ ਪਿੱਛੇ ਪਿਆਦਾ ਹੀ ਵਟੇ ਮਾਰ ਕੇ ਇਹਨੂੰ ਪਹੁੰਚਦੀ ਸੀ ਸੋ ਮੈਂ ਇਹ ਇਹ ਤੁਹਾਨੂੰ ਦੱਸਣਾ ਚਾਹੁੰਦਾ ਕਿ ਜੇ ਇਹ ਬੰਦਾ ਮੈਂਟਲੀ ਡਿਸਟਰਬ ਹੈ ਜਿਹੜੇ ਬੰਦਿਆਂ ਨੇ ਇਹਨੂੰ ਪਰਿਵਾਰ ਵਿੱਚ ਰੱਖਿਆ ਉਹਨਾਂ ਤੇ ਵੀ ਪ੍ਰੋਪਰ ਕਾਰਵਾਈ ਹੋਣੀ ਚਾਹੀਦੀ ਆ ਕਿਉਂਕਿ ਜੇ ਉਹ ਦਿਮਾਗੀ ਤੌਰ ਤੇ ਪਰੇਸ਼ਾਨ ਆ ਇਹ ਕਿਤੇ ਨਾ ਕਿਤੇ ਜਾ ਕੇ ਇਹਨੂੰ ਮਤਲਬ ਜਿਹੜਾ ਵਾ ਮੈਂਟਲ ਖਾਨੇ ਦੇ ਵਿੱਚ ਇਹਨੂੰ ਐਡਮਿਟ ਕਰਾਉਣਾ ਚਾਹੀਦਾ ਈ ਇਹਨੂੰ ਮੈਂਟਲ ਖਾਨੇ ਰੱਖਣਾ ਚਾਹੀਦਾ ਈ ਉਹਦੇ ਫਾਦਰ ਨੇ ਵੀ ਸਾਡੇ ਸਾਹਮਣੇ ਇਸ ਗੱਲ ਨੂੰ ਕਬੂਲਿਆ ਕਿ ਇਹ ਜਿਹੜਾ ਪਹਿਲੇ ਵੀ ਇਦਾਂ ਦੀ ਸਾਨੂੰ ਲਾਮੇ ਕਹੀ ਜਾਂਦੇ ਸੀ ਪਰ ਏਡਾ ਵੱਡਾ ਇਹ ਗਲਤੀ ਕਰੇਗਾ ਏਡੀ ਵੱਡਾ ਅੰਜਾਮ ਦੇਵੇਗਾ ਇਹ ਸਾਡੇ ਜਿਹੜੀ ਆ ਗੱਲ ਜਿਹੜੀ ਆ ਧਿਆਨ ਵਿੱਚ ਨਹੀਂ ਪਰ ਇਹ ਆ ਉਹਨਾਂ ਨੂੰ ਇਸ ਗੱਲ ਦਾ ਪਤਾ ਸੀ ਪਹਿਲੇ ਵੀ ਕਿ ਇਹ ਜਿਹੜੀਆਂ ਏਦਾਂ ਦੀਆਂ ਹਰਕਤਾਂ ਜਿਹੜੀਆਂ ਕਰ ਰਿਆ ਹੁਣ ਜਿਹੜੀ ਅਗਲੀ ਪ੍ਰਕਿਰਿਆ ਜਿਹੜੀ ਆ ਹੁਣ ਵੇਖੋ ਬਿਆਨ ਜੜੇ ਆਗੇ ਆ ਉਹਦੇ ਮਦਰ ਦੇ ਕੁੜੀ ਦੇ ਬਿਆਨ ਹੋ ਰਹੇ ਨੇ ਬਿਆਨਾਂ ਤੋਂ ਬਾਅਦ ਜਿਹੜੀ ਅਗਲੀ ਕਾਰਵਾਈ ਆ ਮੈਡੀਕਲ ਦੀ ਆ ਮੈਡੀਕਲ ਹੋਏਗਾ ਉਹਦੇ ਵਿੱਚ ਜੋ ਵੀ ਜਿਹੜੇ ਆ ਇਹਦੇ ਆਪਣਾ ਪ੍ਰੂਫ ਮਿਲਣਗੇ ਉਹ ਸਾਰੇ ਦੇ ਸਾਰੇ ਤੁਹਾਡੇ ਸਾਹਮਣੇ ਰੱਖ ਦਿੱਤੇ ਜਾਣਗੇ ਲੱਗਦਾ ਪਿਆ ਵਾ ਕਿ ਪੁਲਿਸ ਜਿਹੜੀ ਆਗੀ ਕਿ ਕਾਰਵਾਈ ਜਿਹੜੀ ਆਗੀ ਕਰਨ ਵਿੱਚ ਕਿਤੇ ਨਾ ਕਿਤੇ ਆਨਕਾ ਨਹੀਂ ਲਈ ਆ ਕਹਿੰਦੇ ਢਿਲ ਗਜ਼ਰਨ ਦੀ ਆ ਕਿਉਂਕਿ ਜਿਸ ਤਰੀਕੇ ਦੇ ਨਾਲ ਸਾਡੇ ਨੂੰ ਸਾਨੂੰ ਡੀਲ ਕਰ ਰਿਹਾ ਜਿਸ ਤਰੀਕੇ ਦੇ ਨਾਲ ਉਹਨਾਂ ਦੇ ਉਸ ਟੀਮ ਦੇ ਨਾਲ ਬੰਦੇ ਆਏ ਨੇ ਉਹਨਾਂ ਨੂੰ ਡੀਲ ਕਰ ਰਿਹਾ ਕਿਤੇ ਨਾ ਕਿਤੇ ਸਾਨੂੰ ਜ਼ਮੀਨ ਸਮਾਨ ਦਾ ਫਰਕ ਜਿਹੜਾ ਨਜ਼ਰ ਆ ਰਿਹਾ ਇਹ ਮੈਂ ਤੁਹਾਡੇ ਚੈਨਲ ਦੇ ਮਾਧਮ ਰਾਹੀਂ ਇਹ ਵੀ ਗੱਲ ਦੱਸਣੀ ਚਾਹੁੰਦਾ ਔਰ ਮਾਨ ਸਰਕਾਰ ਤੱਕ ਵੀ ਇਹ ਬੇਨਤੀ ਕਰਨੀ ਚਾਹੁੰਦਾ ਕਿ ਜੇ ਇਹਦੇ ਮਸਲੇ ਦੇ ਉੱਤੇ ਸਾਨੂੰ ਇਨਸਾਫ ਦਾ ਮਿਲਿਆ ਤੇ ਭਾਈ ਜਰਾ ਕਿਤੇ ਇਦਾਂ ਨਾ ਹੋਵੇ ਕਿ ਸਾਨੂੰ ਜਿਹੜਾ ਰੋਡਾਂ ਦੇ ਉੱਤੇ ਆਉਣਾ ਪਏ ਔਰ ਮੈਂ ਖਾਸ ਕਰਕੇ ਮਾਨ ਸਰਕਾਰ ਨੂੰ ਇਸ ਗੱਲ ਤੇ ਅਪੀਲ ਕਰਨੀ ਚਾਹੁੰਦਾ ਕਿ ਜਿਹੜੇ ਇਦਾਂ ਦੇ ਬੰਦੇ ਨੇ ਜਿਹੜੇ ਮੈਂਟਲੀ ਡਿਸਟਰਬ ਨੇ ਉਹ ਜਿਹੜਿਆ ਮੈਂਟਲ ਖਾਨੇ ਵਿੱਚ ਹੋਣੇ ਚਾਹੀਦਾ ਸਮਾਜ ਦੇ ਵਾਸਤੇ ਉਹ ਬੰਦੇ ਜਿਹੜਿਆ ਕਿਤੇ ਨਾ ਕਿਤੇ ਫਿੱਟ ਨਹੀਂ ਬੰਦੇ ਉਹਨਾਂ ਨੂੰ ਮੈਂਟਲ ਖਾਨੇ ਦੇ ਵਿੱਚ ਹੋਣਾ ਚਾਹੀਦਾ ਜੀ ਇਹਨਾਂ ਦੀ ਬੇਟੀ ਕੋ 8 ਸਾਲ ਦੀ ਆ ਤੇ ਉਹਨੂੰ ਕੋ ਪਤਾ ਲੱਗਿਆ ਵੀ ਗੁਰਦੀਪ ਸਿੰਘ ਜਿਹੜੀ ਇਸ ਲਾੜਾ ਜਿਹੜਾ ਅਫੀਸ਼ੀਅਲ ਮਰਜ਼ੀ ਨਾਲ ਜੀਤੀ ਆ ਉਹਦੀ ਕਾਰਵਾਈ ਵਾਸਤੇ ਇਨਸਪੈਕਟਰ ਕਰਨਦੀਪ ਕੋਰ ਇਨਚਾਰਜ ਵੂਮਨਸ ਨਾਲ ਆਏ ਆ ਉਹ ਕਾਰਵਾਈ ਕਰ ਰਹੀ ਆ ਜੀ ਤੇ ਦੋਸ਼ੀ ਦੀ ਭਾਲ ਜਾਰੀ ਆ ਇਨੂੰ ਜਲਦੀ ਤੋਂ ਜਲਦੀ ਗੋਸ਼ਾ ਕਰਕੇ ਭੇਜ ਦਵੋ। ਇੱਕ ਮਤਲਬ ਮਾ ਮਾਹਮੂਦ ਦੀ ਗੱਲ ਕਰ ਰਹੇ ਨੇ। ਨਹੀਂ ਇਤਰਾਹ ਦੀ ਕੋਈ ਗੱਲ ਬਾਤ ਨਹੀਂ। ਇਸ ਤਰ੍ਹਾਂ ਦੀ ਕੋਈ ਗੱਲ ਸਿਰਫ ਇੰਨੀ ਗੱਲ ਆ ਲੜਕੀ ਨੇ ਕੋਈ ਸਿਖਸ਼ਣ ਹੋਈ ਹੈ। ਯਾਰ ਇਹ ਲੱਗ ਫਸੋਲਵਾ ਨਹੀਂ ਨਹੀਂ ਨਾ ਨਾ ਜੇ ਇਸ ਤਰ੍ਹਾਂ ਦੀ ਕੋਈ ਗੱਲ। ਜੋ ਵੀ ਇਹਨਾਂ ਦੇ ਉਹਨਾਂ ਲੜਕੀ ਦੀ ਮਾਤਾ ਦੇ ਬਿਆਨਾਂ ਦੇ ਮਧਾਰਨ ਜੋ ਕਾਰਵਾਈ ਬੰਦੀ ਕੀਤੀ ਜਾ ਰਹੀ ਹੈ। ਐਫ ਆਈ ਆਰ ਕੱਢਤੀ ਗਈ ਹੈ ਲਖੂ। ਬਿਆਨ ਹੋ ਰਿਹਾ। ਕੱਢੇ ਜਾ। ਬਾਕੀ ਦੋਸ਼ੀ ਦੀ ਭਾਲ ਜਾਰੀ ਹੈ।